ਕਟਵਾ ਰਹੀ ਹੈ ਤੇ ਬਾਈ ਨੇਮ ਜੀ ਦੀ ਅੱਗੇ ਉਹ ਕਹਿੰਦੇ ਡਿਊਟੀ ਲਾਉਂਦਾ ਸਿਕੁੰਦਰ ਸਿੰਘ ਸ਼ਰੇ ਆਮ ਆਮ ਲੋਕਾਂ ਨੂੰ ਸੁਧਾਰਨ ਲੋਕਾਂ ਨੂੰ ਇਹ ਵਿਚੇਰਾ ਆਪਾ ਹੋ ਆਪਦੀ ਮਿਹਨਤ ਕਰਕੇ ਰੋਟੀ ਖਾਣ ਵਾਲਾ ਬੰਦਾ ਆਪ ਜੀ ਵਾਈ ਜੋਤੀ ਨਾਲ ਕੰਮ ਚਲਾਉਣ ਵਾਲਾ ਬੰਦਾ ਜੀ ਉਹਦਾ ਹਾਲਾਤ ਵੇਖ ਲਓ ਤੁਹਾਡੇ ਸਾਹਮਣੇ ਕੀ ਬਣੇ ਪਾਇਆ ਐਡਾ ਭਾਵਕ ਹੋ ਕੇ ਗੱਲ ਰੱਖ ਰਿਹਾ ਡਾਕਟਰ ਇਮਾਨਦਾਰ ਜਾਂ ਜ਼ੀਰੋ ਕ腐ਸ਼ਨ ਦਾ ਪਰਦਾ ਫਾਸ਼ ਲੋਕ ਕਰਦੇ ਸੋ ਇਹ ਬੜੀ ਅਫਸੋਸ ਦੀ ਗੱਲ ਹੈ ਔਰ ਮੈਂ ਆਪਸ ਕਰਦਾ ਉਮੀਦ ਕਰਦਾ ਕਿ ਡੀਸੀ ਸਾਹਿਬ ਜ਼ੂ ਮੋਟੋ ਐਕਸ਼ਨ ਇਹ ਜਿਹੜਾ ਪਟਵਾਰੀ ਆ ਸੁਨੀਲ ਕੁਮਾਰ ਜੀ ਸੁਨੀਲ ਕੁਮਾਰ ਸਰਕਲ ਮੀਤਪੁਰਾ ਤੇ ਪਿੰਡ ਵਡਾਲੀ ਦਾ ਸੰਝਾ ਉਮੀਤਪੁਰਾ ਤੇ ਵਡਾਲੀ ਪਿੰਡ ਦਾ ਉਹਦੀ ਐਕਸ਼ਨ ਲਾਊਗਾ ਉਹਨੂੰ ਸਸਪੈਂਡ ਕਰੂਗਾ ਤੇ ਐਕਸ਼ਨ ਲਾਊਗਾ ਤੂੰ ਲਿਖਤੀ ਸ਼ਿਕਾਇਤ ਲੈ ਕੇ ਮੈਂ ਸਾਰਿਆਂ ਨੂੰ ਕਰ ਸਕਦੇ ਹਾਂ ਸਾਬ ਉਹ ਮੇਰਾ ਵੀ ਹੁਣ ਮੇਰੇ ਕੋਲ ਆਇਆ ਠੀਕ ਹੈ ਮੈਂ ਦਵਾ ਟੋੜਾ ਲਵਾਉਂਗਾ ਜੀ ਸਰ ਅਗੋਂ ਵੀਰ ਸਿੰਘ ਜੀ ਨੇ ਇੱਕ ਮੰਗ ਕੀਤੀ ਹੈ ਕੈਂਡੀਡੇਟਸ ਦੀ ਡਾਕਟੈਸਟ ਕੀਤੀ ਜਾਵੇ ਖੁਸ਼ੀ ਸਿੰਘ ਜੀ ਨੇ ਇੱਕ ਮੰਗ ਕੀਤੀ ਹੈ ਇਲੈਕਸ਼ਨ ਕਮਿਸ਼ਨ ਨੂੰ ਰਿਟਰਨ ਪਾਈ ਉਹਨੇ ਕਿ ਸਾਰੇ ਕੈਂਡੀਡੇਟਸ ਦੇ ਡਾਕਟੈਸਟ ਕੀਤੇ ਜਾਵੇ ਚਲੋ ਚੰਗੀ ਗੱਲ ਹੈ ਜੀ ਮੈਨੂੰ ਲੱਗਦਾ ਜੇ ਰਾਹੁਲ ਗਾਂਧੀ ਦਾ ਹੋ ਗਿਆ ਜਾਂ ਇਹਨਾਂ ਦੇ ਪ੍ਰਧਾਨ ਸਾਹਿਬ ਦਾ ਹੋ ਗਿਆ ਜੇ ਜਹ ਭਗਵੰਤ ਮਾਨ ਦਾ ਹੋ ਗਿਆ ਤੇ ਫੇਰ ਤਾਂ ਸਾਰੇ ਪਾਰਟੀ ਦੇ ਪ੍ਰਧਾਨ ਤੇ ਚੀਫ ਮਿਨਿਸਟਰ ਹੋ ਜਾਣੇ ਇਸ ਲਈ ਦੇਖੋ ਲੋਕ ਟੈਸਟ ਕਰਨਾ ਨਹੀਂ ਕਰਨਾ ਇਲੈਕਸ਼ਨ ਕਮਿਸ਼ਨ ਕੋਲ ਮੰਨtirਨੀ ਹੈ ਇਲੈਕਸ਼ਨ ਕਮਿਸ਼ਨ ਕਰ ਲਵੇ ਜੋ ਕਰਨਾ ਮਗਰ ਅਸਲੀਅਤ ਦੇ ਹਧਾਰ ਕੀ ਹੈ ਅਸਲੀ ਮੁੱਦੇ ਕੀ ਹੈ ਦੇਖੋ ਕਾਂਗਰਸ ਅੱਜ ਭਾਈਵਾਲ ਪਾਰਟੀ ਆਮ ਆਦਮੀ ਪਾਰਟੀ ਦੀ ਔਰ ਜੋ ਨਸ਼ਿਆਂ ਦਾ ਬੋਲਬਾਲਾ ਜੋ ਕ腐ਸ਼ਨ ਦਾ ਬੋਲਬਾਲਾ ਜੋ ਲਾਅ ਐਂਡ ਆਰਡਰ ਦੇ ਬੁਰੇ ਹਾਲਾਤ ਨੇ ਜੋ ਲੋਕਾਂ ਤੇ ਅੱਜ ਪੰਜਾਬ ਤੇ 4.5 ਲੱਖ ਕਰੋੜ ਦਾ ਕਰਜ਼ਾ 1000 ਬੀਬੀਆਂ ਦਾ ਨਹੀਂ ਦਿੱਤਾ 52 ਹਜ਼ਾਰ ਸ਼ਗਨ ਸਕੀਮ ਨਹੀਂ ਦਿੱਤੀ 2500 ਪੈਨਸ਼ਨ ਨਹੀਂ ਦਿੱਤਾ ਬੇਰੋਜ਼ਗਾਰਾਂ ਨੂੰ ਰੋਜ਼ਗਾਰ ਨਹੀਂ ਦਿੱਤਾ ਮਨਾਜਮ ਦੇ ਟੀਏ ਡੀਏ ਨਹੀਂ ਕੀਤੇ ਕੱਚੇ ਪੱਕੇ ਨਹੀਂ ਕੀਤੇ ਕਿਸਾਨਾਂ ਨੂੰ ਐਮਐਸਪੀ ਨਹੀਂ ਦਿੱਤਾ ਕਿਸਾਨਾਂ ਨੂੰ ਆ ਆਪਣਾ ਜਿਹੜਾ ਖਰਾਬੇ ਦੇ 20000 ਨਹੀਂ ਦਿੱਤੇ ਔਰ ਵੱਡੀ ਗੱਲ ਆ ਪਟਵਾਰੀਆਂ ਨੂੰ ਸਸਪੈਂਡ ਕਰਤਾ ਜਿਹੜੀ ਅਸਲੀਅਤ ਰੱਖ ਰਿਹਾ ਸਾਹਮਣੇ ਕਿ ਨਹਿਰਾਂ ਚ ਪਾਣੀ ਨਹੀਂ ਆ ਉਹਨਾਂ ਨੂੰ ਸੱਚ ਦੱਸਣ ਤੇ ਕਿ ਉਹ ਸੱਚ ਬੋਲ ਰਹੇ ਉਹਨਾਂ ਤੇ ਐਕਸ਼ਨ ਲੈ ਲੈ ਕਿਉਂਕਿ ਉਹ ਕਹਿੰਦੇ ਕਿ ਨਹੀਂ ਝੂਠ ਲਿਖੋ ਇਹ ਲਿਖੋ ਕਿ 100% ਪਾਣੀ ਆ 100% ਟੇਲਾਂ ਤੱਕ ਪਹੁੰਚ ਰਿਹਾ ਜੇ ਇਹ ਰਿਪੋਰਟ ਬਣ ਜੂਗੀ ਤੇ ਤੁਸੀਂ ਸਮਝੋ ਆਮ ਆਦਮੀ ਪਾਰਟੀ ਕਿੱਡਾ ਵੱਡਾ ਪੰਜਾਬ ਦਾ ਨੁਕਸਾਨ ਕਰੂਗੀ ਕੱਲ ਰਿਕਾਰਡ ਦਾ ਹਿੱਸਾ ਬਣ ਜਾਣਾ ਕਿ ਪੰਜਾਬ ਦੇ ਟੇਲਾਂ ਤੱਕ ਪਾਣੀ ਪਹੁੰਚ ਰਿਹਾ ਮਤਲਬ ਪੰਜਾਬ ਕੇ ਪਾਣੀ ਵਾਦੂ ਹੈ ਹਰਿਆਣੇ ਨੂੰ ਦੇ ਦਿਓ ਭਾਵੇਂ ਰਾਜਸਥਾਨ ਨੂੰ ਦੇ ਰੋੜਾ ਜ ਵੱਡੀ ਗੱਲ ਅੱਜ ਮੇਰੇ ਕੋਲ ਉਹ ਖਬਰ ਆਈ ਹੈ ਕਿ ਕਿੱਥੇ ਇਹਨਾਂ ਨੇ 360 ਕਰੋੜ ਰੁਪਈਆ ਨਹਿਰੀ ਪਾਣੀ ਦਾ ਮਾਮਲਾ ਇੱਕ ਨਵਾਂ ਜਜ਼ੀਆ ਟੈਕਸ ਲਾਤਾ ਜਿਹੜਾ ਬਾਦਲ ਸਾਹਿਬ ਨੇ ਬਿਲਕੁਲ ਮਾਫ ਕਰਤਾ ਸੀ ਸੋ ਇਸ ਤਰੀਕੇ ਦੇ ਜੋ ਧੱਕੇਸ਼ਾਹੀ ਕਿਸਾਨਾਂ ਨਾਲ ਔਰ ਖੇਤ ਮਜ਼ਦੂਰਾਂ ਨਾਲ ਹੋ ਰਹੀ ਹੈ ਉਹ ਸਾਰੀ ਚਿੰਤਾ ਦਾ ਵਿਸ਼ਾ ਲੋਕ ਇਹਦਾ ਸਬਕ ਮੌਜੂਦਾ ਝਾੜੂ ਸਰਕਾਰ ਨੂੰ ਤੇ ਕੇਂਦਰ ਦੀ ਭਾਜਪਾ ਦੀ ਸਰਕਾਰ ਨੂੰ ਸਿਖਾਉਣ ਉਹ ਕੇਜਰੀਵਾਲ ਸਾਹਿਬ ਪਹੁੰਚ ਰਹੇ ਜੀ ਕਿ ਮੈਂ 2.5 ਲੱਖ ਲੀਟਰ ਦਿੱਤਾਗਾ ਅਮਰਤਸਰ ਤੋਂ ਜਿਸ ਤਰੀਕੇ ਨਾਲ ਪ੍ਰਦਰਸ਼ਨ ਕਰ ਰਹੇ ਸੀ ਵੀ ਦੇਖੋ ਕਿ ਇਹ ਇਹ ਆਪਣਾ ਹੁਣੇ ਤਮਾਤਰ ਇਹ ਡੱਬੇ ਚੋਂ ਕਦੋਂ ਵੜ ਗਿਆ ਉਹਦੇ ਚ ਮਸ਼ੀਨ ਜੀ ਚ ਮੈਨੂੰ ਲੱਗਦਾ ਇਹਦੀ ਜਮਾਲਤ ਜੱਪ ਤੋਂ ਨਹੀਂ ਹੈ 2.5 ਲੱਖ ਵੋਟਾਂ ਨਾਲ ਤੇ ਤੁਸੀਂ ਕਹ ਰਹੇ ਹੋ ਨਹੀਂ ਜਿਤਨਾ ਇਹ ਨੂੰ ਇਹ ਚਾ ਦਿੱਲੀ ਭੇਜਤਾ ਇਹਦੇ ਚਾਰਾਂ ਚੋ ਤਿੰਨ ਮੈਂਕਵੇ ਤੇ ਭਗਵੰਤ ਨੇ ਖੋਲੇ ਸੀ ਅੱਜ ਅਜਨਾਲੇ ਦਾ ਜਾਂ ਇਹਦੇ ਆਪ ਦੇ ਨਗਰ ਦਾ ਹਾਲ ਵੇਖ ਲਓ ਕੀ ਆ ਇਹ ਤਾਂ ਉਹ ਚਾ ਕੰਮ ਹੈ ਕਿ ਜਿੰਮੇ ਪੂਤਨ ਨੂੰ ਸੱਦ ਲੋ ਰਸ਼ੀਆ ਤੋਂ ਉਹਦੀ ਗੱਲ ਨਹੀਂ ਸਮਝ ਆਉਂਦੀ ਇਹ ਜਿਹੇ ਨੂੰ ਪਾਰਲੀਮੈਂਟ ਕੇ ਭੇਜ ਭੇਜ ਕੇ ਤੇ ਉੱਥੇ ਸਮਝਾਉ ਕੋਣ ਕੀ ਇਹ ਬੋਲਦਾ ਕੀ ਆ ਇੱਚ ਨਹੀਂ ਮੇਰੇ ਵੀਰੋ ਉਹ ਕੀ ਕਹਿ ਰਿਹਾ ਨਹੀਂ ਕਹਿ ਰਿਹਾ ਬਕਲਾਹਟ ਕੇ ਫਰਸਟ੍ਰੇਸ਼ਨ ਕੇ ਉਹ ਤਾਂ ਐਵੇਂ ਹੀ ਕਹਿ ਸਕਦਾ ਮੈਂ 20 ਲੱਖ ਨਾਲ ਜਿੱਤ ਰਿਹਾ ਤੇ ਵੋਟਰ ਤਾਂ 20 ਲੱਖ ਕੇ ਤੇ ਮੈਨੂੰ ਲੱਗਦਾ 17 ਲੱਖ ਵੋਟਰ ਆ ਜਾਂ 19 ਲੱਖ ਵੋਟਰ ਕਹਿਣ ਨੂੰ ਕੀ ਆ ਤੁਸੀਂ ਜੋ ਮਰਜ਼ੀ ਬੋਲੋ ਜੀ ਵਾਸਤੇ ਭਗਵੰਤ ਮਾਨ ਅੱਜ ਖੇਮ ਕਰਨ ਵਿਚਾਰ ਕਰ ਰਹੇ ਕੱਲ ਮਸਰ ਆ ਰਹੇ ਚੰਗੀ ਗੱਲ ਹੈ ਜੀ ਪ੍ਰਚਾਰ ਕਰਨਾ ਚਾਹੀਦਾ ਇੱਕ ਤਰੀਕ ਤੱਕ ਦੀ ਆਜ਼ਾਦੀ ਆ ਲੋਕਾਂ ਨੂੰ ਆ ਕੇ ਦੱਸਣ ਕਿ 378 ਕਰੋੜ ਕਿਵੇਂ ਖਾਦਾ ਇੱਕ ਸ਼ਰਾਬ ਘੁਟਾਲੇ ਤੇ ਅੰਦਰ ਹੈ ਦੂਜਾ ਸ਼ਰਾਬ ਪੀ ਕੇ ਪਿਆ ਰਹਿੰਦਾ ਭਗਵੰਤ ਮਾਨ ਇਸ ਸ਼ਰਾਬ ਨਾਲ ਜਿਹੜਾ ਇਹਨਾਂ ਦਾ ਇੰਨਾ ਪਿਆਰ ਹੈ ਭਗਵੰਤ ਦਾ ਤੇ ਕੇਜਰੀਵਾਲ ਦਾ ਇੱਕ ਉਹਦੇ ਚ ਘਟਾਲਾ ਵੀ ਕਰਦਾ ਇੱਕ ਉਹਦੇ ਚ ਨਸ਼ਾ ਕਰਦਾ ਇਹ ਦਰਸ਼ਕ ਲੋਕਾਂ ਨੂੰ ਕਿ ਕੱਟੜ ਇਮਾਨਦਾਰ ਕਿਵੇਂ ਖਾ ਕੇ ਪੈਸੇ ਸਾਰੀ ਕੈਬਨਟ ਤੁਹਾਡੀ ਅੰਦਰ ਹੋ ਗਈ ਅੱਜ ਸੰਜੀਤ ਸਿੰਘ ਆថੋਟਾ ਮਨੀਸ਼ ਸੋਦੀਆ ਜੈਨ ਆਹ ਅਰਵਿੰਦ ਕੇਜਰੀਵਾਲ ਹਲੇ ਤਾਂ ਇੰਟ੍ਰਿੰਮ ਜਮਾਨਤ ਲਈ ਔਰ ਅੱਜ ਜੋ ਕਰਪਸ਼ਨ ਦੇ ਹਾਲਾਤ ਨੇ ਪੰਜਾਬ ਚ ਕੱਟੜ ਇਮਾਨਦਾਰਾਂ ਦੇ ਜੇ ਕੱਟੜ ਇਮਾਨਦਾਰ ਸਨ ਤੇ ਵਿਜੇ ਸਿੰਘ ਲਾ ਦਾ ਮੁੱਖ ਗਵਾਤਾ ਭਗਵੰਤ ਤੇ ਉਹਦੀ ਗਵਾਈ ਨਹੀਂ ਦਿੱਤੀ ਉਹਨੂੰ ਸਟਾਰ ਪ੍ਰਚਾਰਕ ਲਾਤਾ ਮਿਤ ਰਤਨ ਨੂੰ ਤੇ ਵਿਜੇ ਸਿੰਘ ਨੇ ਲੋਕਾਂ ਨੂੰ ਜਵਾਬ ਦੇਣੇ ਪੈਣੇ ਆ ਔਰ ਜਿਸ ਤਰੀਕੇ ਨਾਲ ਆ ਲਾਲਜੀਤ ਭੁੱਲਰ ਨੇ ਰਾਮਗੜੀ ਆ ਭਾਈਚਾਰਾ ਤੇ ਸੁਨਿਆਰੇ ਭਾਈਚਾਰੇ ਨੂੰ ਬੇਇੱਜ਼ਤ ਕੀਤਾ ਮੈਂ ਸਮਝਦਾ ਕਿ ਇਹ ਵੋਟ ਦੇ ਹੱਕਦਾਰ ਹੀ ਨਹੀਂ ਔਰ ਮੈਂ ਧਨਵਾਦੀ ਆ ਮੈਂ ਸਮਝਦਾ ਕਿਸੇ ਦੀ ਜਮੀਰ ਜਾਗੀ ਜਿਨ੍ਹਾਂ ਨੇ ਕਿਹਾ ਕਿ ਅਸੀਂ ਇਹਨਾਂ ਦਾ ਬਾਈਕਾਟ ਕਰਾਂਗੇ ਜੋ ਇਹਨਾਂ ਦੀ ਹਰਕਤਾਂ ਨੇ ਸੋ ਇਹ ਗੱਲਾਂ ਬੜੀ ਸੀਰੀਅਸ ਨੇ ਬਦਲਾਵ ਦੇ ਨਾਂ ਤੇ ਅੱਜ ਪੰਜਾਬ ਦੇ ਨਾਲ ਜੋ ਵਿਚਕਰਾ ਹੋ ਰਿਹਾ ਇਹ ਬੜਾ ਚਿੰਤਾ ਦਾ ਵਿਸ਼ਾ ਇਸ ਦੇਸ਼ 'ਚ ਦੋ ਸਰਕਾਰਾਂ ਨੇ ਸੂਬੇ ਦੀ ਤੇ ਦੇਸ਼ ਦੀ ਸੂਬੇ ਦੀ ਸਰਕਾਰ ਨੂੰ ਗਲਤ ਚੁਣ ਕੇ ਲੋਕ ਪਛਤਾਉਣ ਦੇ ਆਜੇ ਜੇ ਦੇਸ਼ ਦੀ ਸਰਕਾਰ ਵੀ ਗਲਤ ਚੁਣੀ ਗਈ ਗਲਤ ਨੁਮਾਇੰਦਾ ਚਲੇ ਗਿਆ ਤੇ ਹਾਲ ਫਿਰ ਪੰਜਾਬ ਦਾ ਤੇ ਬਹੁਤ ਹੋਰ ਮਾੜਾ ਹੋਊਗਾ ਇਸ ਲਈ ਸਹੀ ਨੁਮਾਇੰਦੇ ਨੂੰ ਚੁਣੋ ਅਨਿਲ ਜੋਸ਼ੀ ਜੀ ਜਿਹੜੇ ਵਿਕਾਸ ਪੁਰਸ਼ ਨੇ ਔਰ ਜਿਨ੍ਹਾਂ ਨੇ ਖੇਤੀ ਕਾਨੂੰਨਾ ਦੇ ਖਿਲਾਫ ਪਹਿਲਾ ਬਾਦ ਲੀਡਰ ਹੈ ਜਿਨੇ ਇਸ ਕਾਨੂੰਨ ਦੇ ਖਿਲਾਫ ਅਸਤੀਫਾ ਦਿੱਤਾ ਭਾਜਪਾ ਤੋਂ ਔਰ ਹਿੰਦੂ ਸਿੱਖ ਇਕਤਾ ਦਾ ਵੱਡਾ ਪ੍ਰਤੀਕ ਠੀਕ ਹੈ ਇੱਕ ਮਿੰਟ ਕਰਦਾ